ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇਹ live ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹੋਏ ਹਾਂ ਦੋਸਤੋ ਪਿੰਡ ਚੌਕੀਮਾਨ ਬਾਈ ਦੀਪ ਸਿੱਧੂ ਦੀ ਚੌਥੀ ਬਰਸੀ ਤੇ। ਆਹ ਅਸੀਂ ਤੁਹਾਨੂੰ ਦਿਖਾਉਣੇ ਆ। ਤੇ ਇਸ live ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਸੇ ਬਾਈ ਬੰਦੀ ਸਿੰਘਾਂ ਨੂੰ ਰਿਹਾਅ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਇਓ ਤੁਹਾਨੂੰ ਸਾਰੇ ਦਿਖਾਉਣੇ ਆ ਭਰਾਵੋ, ਤੇ ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪਣੇ ਸ਼ਸਤਰਾਂ ਦੀ ਪ੍ਰਦਰਸ਼ਨੀ ਬਾਬਾ ਜੀ।
ਸਤਿਨਾਮ ਵਾਹਿਗੁਰੂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਜੇ ਟਾਈਮ ਦੋਸਤੋ ਥੋੜ੍ਹਾ ਹੀ ਹੋਇਆ ਤੇ ਇਕੱਠ ਵੱਠ ਆਉਣੇ ਸ਼ੁਰੂ ਹੋ ਗਏ ਤੇ ਸਟਾਲਾਂ ਸਾਰੇ ਲੱਗੀਆਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕਰੋ ਦਰਸ਼ਨ ਯੋਧਿਓ। ਦੋਸਤੋ, ਆਹ ਕਿਤਾਬ ਜ਼ਰੂਰ ਪੜ੍ਹਿਓ ਜੋ ਬਾਈ ਨੂੰ ਪਿਆਰ ਕਰਦੇ ਹੋ। ਤੇ ਇੱਧਰ ਆਪਣੇ ਸਿੱਖ ਕਲਾ ਦੀ ਪ੍ਰਦਰਸ਼ਨੀ ਲੱਗੀ ਹੋਈ ਆ।
ਪਰਸੋਂ ਰੋਜ਼ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੱਲ ਰਹੇ ਬਾਣੀ ਦੇ ਪ੍ਰਵਾਹ ਦਾ
ਸਰਦਾਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਪੋਸਟਰ। ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ।
ਇੱਧਰ ਆਪਣੇ ਖੂਨਦਾਨ ਕੈਂਪ ਲੱਗਿਆ ਹੋਇਆ ਤੇ ਖੂਨਦਾਨ ਕਰੋ। ਸੰਗਤਾਂ ਦਾ ਆਉਣਾ ਸ਼ੁਰੂ ਹੋ ਗਿਆ। ਤੁਸੀਂ ਦੋਸਤੋ ਵੇਖ ਰਹੇ ਹੋ ਪਿੰਡ ਚੌਂਕੀਮਾਨ ਕੌਮੀ ਯੋਧਾ ਸ਼ਹੀਦ ਦੀਪ ਸਿੱਧੂ ਦੀ ਚੌਥੀ ਬਰਸੀ ਤੇ ਚਾਹ ਦਾ ਲੰਗਰ ਸ਼ੁਰੂ ਹੋ ਗਿਆ। ਕੜ੍ਹੀ ਚੌਲ, ਪਰੌਠੇ, ਸੰਗਤਾਂ ਲੰਗਰ ਪ੍ਰਸ਼ਾਦਾ ਛਕੀ ਜਾਂਦੀਆਂ। ਪਹਿਲਾਂ ਆਲੂਆਂ ਵਾਲੇ ਪਰੌਠੇ, ਇੱਧਰ ਫੋਟੋਆਂ ਦੀ ਪ੍ਰਦਰਸ਼ਨੀ। ਦੋਸਤੋ, ਅੱਜ ਇੱਕ ਗੱਲ ਕਹਿਣੀ ਚਾਹੁੰਦੇ ਆ ਤੁਹਾਨੂੰ, ਜਿਹੜਿਆਂ ਨੇ ਉਦੋਂ ਗੱਦਾਰੀ ਦੇ ਟੈਗ ਦਿੱਤੇ ਸੀ ਉਹਨਾਂ ਦੇ ਮੂੰਹ ਤੇ ਬਹੁਤ ਕਰਾਰੀ ਚਪੇੜ ਆ ਕਿ ਅੱਜ ਯੋਧਿਆਂ ਦੀਆਂ ਫੋਟੋਆਂ ਵਿਕਦੀਆਂ ਜੋ ਆਪ ਨਹੀਂ ਵਿਕੇ ਹੁੰਦੇ। ਉੱਧਰ ਬਾਈ ਮਨਦੀਪ ਸਿੱਧੂ ਪ੍ਰੈਸ ਵਾਲਿਆਂ ਨਾਲ ਗੱਲਬਾਤ ਕਰਦੇ ਹੋਏ। ਇਹ ਸਾਡੇ ਭਾਈ ਦੀਪੀ ਭੁੱਲਰ ਜੀ। ਹਜੇ ਤਾਂ ਕੇਰਾਂ ਦੋਸਤੋ ਮੰਨ ਲਓ ਵੀ ਕਈਆਂ ਨੂੰ ਐਂ ਆਖਣਗੇ ਵੀ ਪੰਡਾਲ ਖਾਲੀ ਆ, ਹਜੇ ਆਉਣੇ ਸ਼ੁਰੂ ਹੀ ਹੋਏ ਆ। ਤੇ ਬਾਅਦ 'ਚ ਵੀ ਤੁਹਾਨੂੰ ਸਾਰੇ ਦਿਖਾਵਾਂਗੇ ਮਾਹੌਲ। ਤੇ ਆਜੋ ਕਰੋ ਦਰਸ਼ਨ। ਹਜੇ ਤਾਂ ਮੰਨ ਲਾ ਵੀ ਸੰਗਤ ਆਉਣੀ ਸ਼ੁਰੂ ਹੀ ਹੋਈ ਆ। ਤੇ ਕਈ ਲਾਈਵ ਦੇਖ ਕੇ ਆਏ ਨਾ ਅੰਦਾਜ਼ਾ ਲਾ ਲਿਆ ਵੀ ਇਕੱਠ ਹੈ ਨਹੀਂਗਾ। ਪੂਰਾ ਜਦੋਂ ਭਰਵਾਂ ਇਕੱਠ ਹੋਇਆ ਤੁਹਾਨੂੰ ਉਦੋਂ ਵੀ ਆਪਾਂ ਲਾਈਵ ਚਲਾਵਾਂਗੇ।
ਸਾਰਾ ਦਿਖਾਵਾਂਗੇ, ਦੇਖਦੇ ਆਇਓ। ਸ੍ਰੀ ਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।